ਪਟਿਆਲਾ ਵਿਖੇ ਇੱਕ ਨੌਜਵਾਨ ਨੇ ਆਪਣੇ ਹੀ ਮਾਪਿਆਂ ਨੂੰ ਜ਼ਹਿਰ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ। ਦਰਅਸਲ ਨੌਜਵਾਨ ਆਰਥਿਕ ਤੰਗੀ ਕਰਕੇ ਪਰੇਸ਼ਾਨ ਸੀ। ਮਾਪਿਆਂ ਨੂੰ ਮਾਰਨ ਤੋਂ ਬਾਅਦ ਉਸਨੇ ਵੀ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੂਤਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਰਿਵਾਰ ਵਿੱਚ ਕਾਫੀ ਕਲੇਸ਼ ਰਹਿੰਦਾ ਸੀ। ਇਸ ਮੌਕੇ ਤੇ ਐਸਪੀਡੀ ਮਨਜੀਤ ਸਿੰਘ ਬਰਾੜ ਨੇ ਜਾਣਕਾਰੀ ਦਿੰਦਿਆਂ ਕਿਹਾ।
ਤੋਂ ਫੱਜਲਪੁਰਾ ਨੌ ਸੌ ਅੱਠ ਨੰਬਰ ਮਕਾਨ 'ਚ ਅ, ਸਿੰਗਲਾ ਨੇ ਆਪਣੇ ਮਾ ਪਿਤਾ ਮੋਹਨ ਲਾਲ ਤੇ ਮਾਤਾ ਮਧੂ ਸਿੰਗਲਾ ਨੂੰ ਜ਼ਹਿਰ ਦਿੱਤਾ ਤੇ ਬਾਅਦ 'ਚ ਆਪਣੀ ਮਾਤਾ ਦਾ ਗਲ ਘੁੱਟਣ ਦੀ ਗਲ ਘੁੱਟਿਆ, ਜਿਹਦਾ ਪੋਸਟਮਾਰਟਮ ਰਿਪੋਰਟ ਪੋਸਟਮਾਰਟਮ ਕਰਾ ਕਰਾ ਕੇ ਉਹਨਾਂ ਵਾਰਸਾਂ ਨੂੰ ਦਿੱਤਾ ਤੇ ਉਹਦਾ ਗ੍ਰਿਫਤਾਰੀ ਪਾ ਲਈ ਆ ਤੇ ਉਹਦੀ ਪੁੱਛਗਿੱਛ ਜਾਰੀ ਹੈ। ਪੁੱਛ ਪੁਲਿਸ ਰਿਮਾਂਡ ਲੈ ਕੇ ਉਹ ਤੋਂ ਹਾਲਾਤਾਂ ਬਾਰੇ ਪੁੱਛਿਆ ਜਾਊਗਾ, ਉਹਨੇ ਕਿਉਂ ਇਹ ਡਰਾਮਾ ਰਚਿਆ ਸੁਸਾਈਡ ਦਾ ਤੇ ਮਾਂ-ਬਾਪ ਨੂੰ ਕਿਉਂ ਕਤਲ ਕੀਤਾ।
ਕੋਈ ਆਪ ਵੀ ਹਸਪਤਾਲ 'ਚ ਐਡਮਿਟ ਹੋਇਆ ਸੀ, ਆਪ ਹੀ ਉਹਨੇ ਕੁਛ ਕੀਤਾ ਸੀ?
ਹਾਂ, ਆਪ ਵੀ ਕੋਸ਼ਿਸ਼ ਕੀਤੀ ਹੈ ਇਹਨੇ ਤੇ ਅਸੀਂ ਹੁਣ ਇਹਦਾ ਪੁਲਿਸ ਰਿਮ- ਅ, ਹਸਪਤਾਲ ਚੋਂ ਡਿਸਚਾਰਜ ਕਰਾ ਕੇ ਥਾਣੇ ਲੈ ਜਾਂਦਾ ਤੇ ਅੱਜ ਜੱਜ ਦੇ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਅਗਲੀ ਕਾਰਵਾਈ ਕੀਤੀ ਜਾਊ।
ਕੋਈ ਨਸ਼ੇ ਦਾ ਵੀ ਆਦੀ ਵਗੈਰਾ ਸੀ ਜੀ?
ਹਾਂ, ਇਹ ਪਤਾ ਲੱਗਿਆ ਵੀ ਇਹ ਸ਼ਰਾਬ ਪੀਣ ਦਾ ਆਦੀ ਸੀਗਾ ਕਿ ਜਿਹਦਾ ਮਾਂ-ਬਾਪ ਇਹਨੂੰ ਰੋਕਦੇ ਸੀਗੇ।
ਕਿੰਨੀ ਕੁ ਉਮਰ ਹੈਗੀ ਜੀ?
ਇਹ ਉਮਰ ਇਹ ਤੇਤੀ ਕੁ ਸਾਲ ਦਾ ਹੈ ਤੇ ਇਹਦਾ ਵਿਆਹ ਨਹੀਂ ਹੋਇਆ, ਵੀ ਇਹ ਨਸ਼ੇ ਨਸ਼ੇ ਕਰਕੇ, ਦਾਰੂ ਪੀਣ ਕਰਕੇ।
ਕੋਈ ਪਹਿਲਾਂ ਪਰਚਾ ਵਗੈਰਾ ਵੀ ਸੀ ਦਰਜ ਹੈ, ਕੋਈ ਜੇਲ੍ਹ ਵਗੈਰਾ ਵੀ ਹੈ?
ਉਹ ਹਜੇ ਅਸੀਂ ਰਿਕਾਰਡ ਇਹਦਾ ਦੇਖ ਰਹੇ ਹਾਂ ਵੀ ਇਹ 'ਤੇ ਕੋਈ ਪਰਚਾ ਦਰਜ, ਪਰ ਇਹਦੇ ਇੱਕ ਭਰਾ 'ਤੇ ਪਰਚਾ ਦਰਜ ਆ, ਉਹ ਪਹਿਲਾਂ ਜੇਲ੍ਹ 'ਚ ਬੰਦ ਹੈ।